ਪਹੁੰਚ ਗਏ ਜਿਉਣੇ ਮੋੜ ਵਾਲੀ ਸਮਾਧ ਤੇ ਬਸ। ਤੁਹਾਨੂੰ ਪਹਾੜਾਂ ਦੀਆਂ ਗਲੀਆਂ ਵੀ ਦਿਖਾਉਣੇ ਆ ਸੱਚ, ਵੀ ਇਹ ਘਰਾਂ ਦੇ ਵਿੱਚ ਆਪਸ ਵਿੱਚ ਗਲੀਆਂ ਕਿਵੇਂ ਜਾਂਦੀਆਂ ਨੇ। ਹਾਂ ਜੀ, ਟੈਂ ਟੈਂ ਇੰਨੀ ਕੁ ਇੱਕ ਬੰਦਾ ਜਾਊ ਬਸ। ਇਹ ਗਲੀਆਂ ਨੇ। ਮਾਤਾ ਥੌਲਾ ਪਾਈ ਜਾਂਦੀ ਹੈ, ਪਤਾ ਨਹੀਂ ਕਾਹਦਾ ਬੈਠੀ। ਮਾਤਾ, ਇਹ ਕੀ ਕਰੀ ਜਾਂਦੀ ਹੈ? ਥੌਲਾ ਪਾਉਣੀ ਆ? ਆ ਗਿਆ ਜੱਟ ਜਿਉਣਾ ਮੋੜ ਓਏ। ਇਹ ਆ ਸਮਾਧ ਜੱਟ ਜਿਉਣਾ ਮੋੜ। ਕਿਉਂ ਓਏ? ਪਰ ਸਮਾਧ ਬੰਦ ਪਈ ਹੈ ਕਿਸੇ ਵਜ੍ਹਾ ਕਾਰਨ। ਅੰਦਰੋਂ ਦਿਖਾ ਦਿੰਦੇ ਆ।